ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਥੀਓ, ਆਓ ਚੱਲੀਏ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ, ਜਿੱਥੇ ਇੱਕ ਐਗਜੀਬਿਸ਼ਨ ਖਾਸ ਨੁਮਾਇਸ਼ ਲੱਗੀ ਹੋਈ ਹੈ ਵੱਖ-ਵੱਖ ਚੀਜ਼ਾਂ ਦੀ। ਆਹ ਦੇਖੋ, ਕਿਤਾਬਾਂ ਦੀ ਸਟਾਲ ਲੱਗੀ ਹੈ ਬਹੁਤ ਵੱਡੀ ਅਤੇ ਹੋਰ ਵੀ ਤੁਹਾਨੂੰ ਸਮਾਨ ਦਿਖਾਉਣੇ ਆ ਬਹੁਤ। ਕੁਝ ਚੀਜ਼ਾਂ ਐਸੀਆਂ ਦੇਖੀਆਂ ਜਿਨ੍ਹਾਂ ਦਾ ਅਸੀਂ ਨਾਂ ਵੀ ਨਹੀਂ ਜਾਣਦੇ। ਅਤੇ ਇੱਕ ਗੱਲ ਖਾਸ ਦੇਖੀ ਇੱਥੇ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਵੀ ਐਗਜੀਬਿਸ਼ਨ ਦੇ ਜੋ ਵੱਖ-ਵੱਖ ਸਟਾਲਾਂ ਦੇ ਮਾਲਕ ਨੇ, ਦੁਕਾਨਦਾਰ ਨੇ, ਉਹ ਲੋਕਲ ਤਾਂ ਇੱਕ ਦੋ ਸਨ, ਬਾਕੀ ਸਾਰੇ ਵੱਖਰੇ ਵੱਖਰੇ ਸੂਬਿਆਂ ਤੋਂ ਆਏ ਹੋਏ ਨੇ, ਜੋ ਯੂਪੀ, ਕੋਈ ਬਿਹਾਰ, ਉੱਤਰਾਖੰਡ, ਹੋਰ ਸੂਬਿਆਂ ਤੋਂ। ਇੱਥੇ ਇਹ ਗੱਲ ਵੀ ਝੂਠੀ ਪੈ ਜਾਂਦੀ ਹੈ ਕਿ ਪੰਜਾਬ ਵਿੱਚ ਕੁਝ ਨਹੀਂ, ਇੱਥੇ ਕੰਮ ਨਹੀਂ ਜਾਂ ਇੱਥੇ ਕੋਈ।